ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਛੋਟਾ ਵੀਰ ਅੱਜ ਫਿਰ ਟਾਈਮ ਕੱਢ ਕੇ ਵੀਡੀਓ ਬਣਾਉਣ ਲਈ ਟਾਈਮ ਕੱਢਿਆ, ਤੇ ਅਸੀਂ ਵੀਰ ਜੀ ਕਨੇਡਾ 'ਚ ਹੀ ਆ। ਇੱਥੇ ਕਨੇਡਾ 'ਚ ਤੁਰਦੇ ਫਿਰਦੇ ਜਾਣਕਾਰੀ ਵੀ ਲੈਂਦੇ ਰਹਿੰਦੇ ਆ ਵੀ ਕੀ ਮਾਹੌਲ ਆ। ਤੇ ਅੱਜ ਚਰਚਾ ਕਰਾਂਗੇ ਕਿ ਜਿੱਦਾਂ ਕੰਸਟਰਕਸ਼ਨ ਦਾ, ਘਰ ਬਣਾਉਣ ਦਾ ਕੰਮ ਕਰਦੇ ਨੇ ਮੁੰਡੇ ਉਰੇ, ਲੇਬਰ ਮਾਰਕੀਟ ਜਾਂ ਕੋਈ ਮਿਸਤਰੀ ਹੈ, ਵੀ ਉਹ ਕਿੰਨੇ ਕੁ ਕਮਾ ਲੈਂਦੇ ਨੇ, ਤੇ ਦੂਸਰੀ ਸਾਈਡ ਜੋ ਸਟੂਡੈਂਟ ਨੇ ਵੀ ਉਹ ਕਿੰਨੇ ਕੁ ਕਮਾ ਲੈਂਦੇ ਨੇ। ਤੇ ਆਪਣੇ ਇੰਡੀਆ ਦੇ ਵਿੱਚ ਕੋਈ ਵੀ ਦੇਸ਼ ਆ, ਇੰਡੀਆ ਲਾ ਲਓ, ਲਵੇ ਵਾਲੇ ਦੇਸ਼ ਲਾ ਲਓ, ਉੱਥੇ ਬੜੇ ਸੁਪਨੇ ਦਿਖਾਉਂਦੇ ਨੇ। ਮਾਂ ਬਾਪ ਨੂੰ ਇੱਦਾਂ ਹੁੰਦਾ ਕਿ ਮੁੰਡਾ ਜਾਊਗਾ, ਮਹੀਨੇ ਦਾ ਦੋ ਤਿੰਨ ਲੱਖ ਕਮਾਊਗਾ। ਏਜੰਟ ਵੀ ਇਹੀ, ਅਸਲ ਦੇ ਵਿੱਚ ਜਿਹੜੇ ਏਜੰਟ ਨੇਗੇ ਨੱਬੇ ਪਰਸੈਂਟ ਉਹਨਾਂ ਨੂੰ ਵੀ ਨਹੀਂ ਪਤਾ ਵੀ ਇੱਥੋਂ ਦਾ ਹਾਲਾਤ ਕੀ ਨੇਗੇ। ਏਜੰਟ ਵੀ ਸੁਣੀ ਸੁਣਾਈ ਗੱਲ ਗਾਹਾਂ ਕਰ ਦਿੰਦਾ ਕਿ ਤੁਹਾਡਾ ਮੁੰਡਾ ਜਾਊਗਾ ਜੀ, ਦੋ ਤਿੰਨ ਲੱਖ ਮਹੀਨੇ ਦਾ ਕਮਾਊਗਾ। ਮਾਂ ਬਾਪ ਨੂੰ ਇਹ ਹੁੰਦਾ ਇੱਕ ਵਾਰੀ ਚੱਕ ਕੇ ਪੈਸੇ ਲਾ ਦਿਓ, ਕੁਛ ਵੇਚ ਕੇ ਲਾ ਦਿਓ ਪਿੰਡਾਂ ਵਾਲੇ ਵੀ, ਸ਼ਾਇਦ ਵੀ ਅੱਜ ਇੱਕ ਕਿੱਲਾ, ਚਲੋ ਪੁੱਤ ਦੀ ਜ਼ਮੀਨ ਆ, ਇੱਕ ਕਿੱਲਾ ਵੇਚ ਦਾਂਗੇ, ਦਸ ਕਿੱਲੇ ਬਣਾ ਲੂਗਾ। ਇਸੇ ਆਸ ਦੇ ਪਿੱਛੇ ਉਹ ਪਤਾ ਨਹੀਂ ਹੁੰਦਾ, ਉਹ ਵੀ ਚੱਕ ਕੇ ਪੈਸੇ ਜਾਂ ਕੁਛ ਵੇਚ ਕੇ ਲਾ ਦਿੰਦੇ ਆ, ਤੇ ਅਸਲ ਮਾਹੌਲ ਦਾ ਪਤਾ ਹੀ ਨਹੀਂ ਹੁੰਦਾ। ਤੇ ਦੂਜੀ ਸਾਈਡ ਐਲ ਐਮ I ਵਾਲੇ। ਤੇ ਹੁਣ ਗੱਲ ਕਰਦੇ ਹਾਂ ਕਿ ਸਟੂਡੈਂਟ ਕਿੰਨੇ ਕਮਾ ਲੈਂਦਾ। ਵੀਰੋ, ਇੱਥੇ ਸਟੂਡੈਂਟ ਆ ਗਿਆ, ਆਉਣ ਤੋਂ ਬਾਅਦ ਵੀਹ ਘੰਟੇ ਉਹਨੇ ਕੰਮ ਕਰਨਾ ਇੱਕ ਹਫ਼ਤੇ 'ਚ। ਉਹਨੂੰ ਕੰਮ ਮਿਲ ਵੀ ਜਾਂਦਾ, ਪਹਿਲੀ ਗੱਲ ਤਾਂ ਕੰਮ ਮਿਲਣ ਦੇ ਚਾਂਸ ਬਹੁਤ ਘੱਟ ਨੇ। ਦਸ ਵੀਹ ਪਰਸੈਂਟ ਮੁੰਡਿਆਂ ਨੂੰ ਕੰਮ ਮਿਲਿਆ, ਬਾਕੀ ਤਾਂ ਦਿਹਾੜੀ ਲਾ ਲਓ, ਲੇਬਰ ਮਾਰਕੀਟ ਹੈ, ਦਿਹਾੜੀ 'ਤੇ ਜਾਂਦੇ ਨੇ, ਉੱਥੇ ਕੁਛ ਵੀ ਨਹੀਂ ਦਿੰਦੇ, ਸਿਰਫ ਪ੍ਰਤੀ ਘੰਟੇ ਦੇ ਦਸ ਡਾਲਰ ਦਿੰਦੇ ਨੇ। ਦਸ ਡਾਲਰ 'ਚੋਂ ਅੱਧਾ ਟਾਈਮ ਉਹਨਾਂ ਦਾ ਜਾਣ 'ਚ ਲੰਘ ਜਾਂਦਾ, ਅੱਧਾ ਆਉਣ 'ਚ ਲੰਘ ਜਾਂਦਾ, ਅਤੇ ਉਹ 'ਚ ਕੁਛ ਨਹੀਂ ਬਣਦਾ ਸਾਰਾ ਦਿਨ ਹੱਡ ਤੋੜ ਮਿਹਨਤ ਕਰਕੇ ਵੀ। ਅਤੇ ਜਿਹੜੇ ਬੰਦੇ ਕਿਸੇ ਸਟੋਰ 'ਚ ਲੱਗ ਗਏ ਸਟੂਡੈਂਟ, ਮੰਨ ਲਓ ਸਟੂਡੈਂਟ ਆ, ਉਹ ਸਿੰਨ 'ਤੇ ਕੰਮ ਕਰਦਾ ਗਾ ਵੀ ਗੌਰਮੈਂਟ ਨੂੰ ਟੈਕਸ ਵੀ ਦਿੰਦਾ। ਜਿੱਦਾਂ ਕਿ ਉਹ ਕਿਸੇ ਸਟੋਰ 'ਚ ਲੱਗ ਗਿਆ, ਵਾਲਮਾਰਟ 'ਚ ਲੱਗ ਗਿਆ, ਚਪੋਟਲੇ 'ਚ ਲੱਗ ਗਿਆ, ਕਿਸੇ ਵੀ ਸਟੋਰ 'ਚ ਲੱਗ ਗਿਆ, ਚਾਹੇ ਉਹ ਮੈਕਡੀ 'ਚ ਲੱਗ ਗਿਆ, ਟਿਮ ਹੋਰਟਨ 'ਚ ਲੱਗ ਗਿਆ, ਤਾਂ ਉਹਨੂੰ ਮਿਨੀਮਮ ਪੇ ਮਿਲੂਗੀ ਸਤਾਰਾਂ ਡਾਲਰ। ਸਤਾਰਾਂ ਡਾਲਰ ਦੇ ਵਿੱਚੋਂ ਟੈਕਸ ਵੀ ਜਾਣਾ ਗਾ, ਤਾਂ ਉਹ ਕਿਸੇ ਸਟੋਰ 'ਤੇ ਵੀ ਲੱਗ ਸਕਦਾ, ਨਾਈਕੀ ਵਗੈਰਾ ਦੇ ਮੁੰਡੇ ਲੱਗੇ ਹੋਏ ਨੇ ਸਾਡੇ ਨਾਲ ਦੇ। ਤਾਂ ਇੱਕ ਹਫ਼ਤੇ ਦੇ ਵਿੱਚ ਉਹਦੇ ਪੰਦਰਾਂ ਘੰਟੇ ਵੀ ਲੱਗ ਸਕਦੇ ਨੇ, ਦਸ ਘੰਟੇ ਵੀ ਲੱਗ ਸਕਦੇ ਨੇ, ਚੌਦਾਂ ਘੰਟੇ ਵੀ ਲੱਗ ਸਕਦੇ ਨੇ ਅਤੇ ਸਤਾਰਾਂ ਘੰਟੇ ਵੀ ਲੱਗ ਸਕਦੇ। ਪੱਕਾ ਆਈਡੀਆ ਨਹੀਂ ਕਿ ਕਿਸੇ ਵੀ ਮੁੰਡੇ ਦੇ ਹਫ਼ਤੇ ਦੇ ਵੀਹ ਘੰਟੇ ਨਹੀਂ ਲੱਗਦੇ। ਮਿਨੀਮਮ ਤੁਸੀਂ, ਮੈਕਸੀਮਮ ਤੁਸੀਂ ਪੰਦਰਾਂ ਘੰਟੇ ਮੰਨ ਕੇ ਚੱਲੋ ਕਿ ਇੱਕ ਹਫ਼ਤੇ 'ਚ ਉਹਦੇ ਪੰਦਰਾਂ ਘੰਟੇ ਲੱਗਣਗੇ। ਜੇ ਪੰਦਰਾਂ ਘੰਟੇ ਲੱਗੇ, ਕਿੰਨਾ ਕੁ ਬਣਿਆ? ਪੰਦਰਾਂ ਘੰਟੇ ਦੇ ਹਿਸਾਬ ਨਾਲ ਤਾਂ ਤੁਸੀਂ ਇਹ ਮੰਨ ਲਓ ਵੀ ਉਹਦਾ ਇੱਕ ਸੌ ਸੱਤਰ, ਇੱਕ ਸੌ ਸੱ ਦਸ ਘੰਟਿਆਂ ਦੇ ਇੱਕ ਸੌ ਸੱਤਰ ਅਤੇ ਪੰਜ ਘੰਟਿਆਂ ਦੇ ਡਿਵਾਈਡ ਕਰ ਲਓ ਅੱਧੇ, ਪਚਾਸੀ, ਇੱਕ ਸੌ ਸੱਤਰ ਅਤੇ ਪਚਾਸੀ, ਤਾਂ ਕਿੰਨੇ ਕੁ ਬਣ ਗਏ? ਕੁਛ ਵੀ ਨਹੀਂ ਬਣਿਆ। ਤਾਂ ਉਹਦੀ ਮੰਨ ਲਓ ਇੱਕ ਹਫ਼ਤੇ 'ਚ ਦੋ ਸੌ ਸੱਠ ਡੋਲਰ ਕਮਾਊਗਾ ਇੱਕ ਹਫ਼ਤੇ 'ਚ ਜ਼ੋਰ ਮਾਰ ਕੇ, ਤਾਂ ਉਹਦੀ ਮੰਥਲੀ ਕਮਾਈ ਇੱਕ ਹਜ਼ਾਰ ਰੁਪਈਆ ਹੋਊਗੀ, ਇੱਕ ਹਜ਼ਾਰ ਡੋਲਰ। ਤਾਂ ਇੱਕ ਹਜ਼ਾਰ ਡੋਲਰ, ਇੱਕ ਹਜ਼ਾਰ ਡੋਲਰ ਦੇ ਵਿੱਚੋਂ ਉਹ ਮੈਟਰੋ 'ਤੇ ਵੀ ਜਾਊਗਾ, ਉਹਦਾ ਬੱਸ ਦਾ ਕਿਰਾਇਆ ਵੀ ਹੋਊਗਾ, ਘਰੇ ਟਿਫਨ ਜਾਂ ਗਰੋਸਰੀ ਦਾ ਖਰਚਾ ਹੋਊਗਾ, ਪੰਜ ਸੌ ਰੂਮ ਦਾ ਰੈਂਟ ਹੋਊਗਾ, ਉਹ ਵੀ ਸ਼ੇਅਰਿੰਗ 'ਚ ਕਿਸੇ ਮੁੰਡੇ ਨਾਲ ਇੱਕ ਕਮਰੇ 'ਚ ਦੋ ਜਣੇ ਰਹਿੰਦੇ ਹੋਣਗੇ। ਅਤੇ ਉੱਤੋਂ ਫਿਰ ਕੀ ਹੋਣਾ, ਮੋਬਾਇਲ ਦਾ ਖਰਚਾ ਹੋਊਗਾ। ਤਾਂ ਲਗਭਗ ਉਹਦਾ ਹਜ਼ਾਰ ਹਜ਼ਾਰ ਰੁਪਈਆ ਖਰਚਾ ਮੰਨ ਕੇ ਚੱਲੋ। ਤਾਂ ਬਚਿਆ ਕੀ ਪਿੱਛੇ? ਕੁਛ ਵੀ ਨਹੀਂ ਬਚਿਆ। ਅਤੇ ਸਟੂਡੈਂਟ ਦਾ ਵੀਰੋ ਬਹੁਤ ਬੁਰਾ ਹਾਲ ਆ। ਕੋਈ ਵੀ ਸਟੂਡੈਂਟ ਇੰਡੀਆ ਤੋਂ ਨਾ ਆਵੇ, ਐਦੂ ਚੰਗਾ ਮਾਂ ਪਿਓ ਕੁੜੀ ਮੁੰਡਾ ਨਾ ਹੀ ਆਉਣ। ਕੁੜੀਆਂ ਦਾ ਤਾਂ ਬਹੁਤ ਬੁਰਾ ਹਾਲ ਆ। ਅਤੇ ਕੁੜੀਆਂ ਮੈਂ ਦੇਖੀਆਂ ਛੋਟੀ ਉਮਰ ਦੀਆਂ, ਅਤੇ ਛੋਟੀ ਉਮਰ ਦੀਆਂ ਕੁੜੀਆਂ ਉਰੇ ਕੀ ਕਰਦੀਆਂ ਨੇ? ਜੇ ਕਿਸੇ ਨੂੰ ਮਾੜੀ ਮੋਟੀ ਦਿਹਾੜੀ ਮਿਲਦੀ ਆ, ਕਹਿ ਦਿੰਦੇ ਆ ਕਲੀਨਿੰਗ ਦਾ ਕੰਮ ਕਰਦੇ ਆ। ਉਹਨਾਂ ਨੂੰ ਗੰਦ ਦੇ ਵਿੱਚ ਹੱਥ ਮਾਰਨੇ ਪੈਂਦੇ ਨੇ, ਵਾਸ਼ਰੂਮ ਫਲੱਸ਼ਾਂ ਸਾਫ਼ ਕਰਨੀਆਂ ਪੈਂਦੀਆਂ ਨੇਗੀਆਂ, ਅਤੇ ਤਾਂ ਕਿਤੇ ਉਹਨਾਂ ਨੂੰ ਦਿਹਾੜੀ ਮਿਲਦੀ ਆ। ਉਹ ਵੀ ਉਹ ਵੀ ਹਾੜੇ ਕੱਢਣੇ ਪੈਂਦੇ ਨੇ, ਕਿਤੇ ਦਿਹਾ ਉਹ ਕੰਮ ਮਿਲ ਗਿਆ, ਕਿਤੇ ਨਹੀਂ ਮਿਲ ਗਿਆ। ਅਤੇ ਵੀਰੋ, ਆਪਦੀਆਂ ਕੁੜੀਆਂ ਨੂੰ ਇੰਡੀਆ ਹੀ ਰੱਖਿਆ ਕਰੋ। ਮੈਥੋਂ ਵੀ ਆ ਕੇ ਮੈਂ ਖੁਦ ਵੀ ਮੰਨਦਾ ਕਿ ਮੈਥੋਂ ਗਲਤੀ ਹੋ ਗਈ ਆ ਕੇ, ਮੈਨੂੰ ਪਤਾ ਨਹੀਂ ਸੀਗਾ, ਸੁਪਨਾ ਦਿਖਾਇਆ ਗਿਆ ਸੀ ਵੱਡਾ। ਅਤੇ ਸਾਡੇ ਪਿੰਡ ਦੇ ਪੈਂਤੀ ਚਾਲੀ ਮੁੰਡੇ ਕੁੜੀਆਂ ਆਏ ਨੇਗੇ, ਕਿਸੇ ਨੇ ਨਹੀਂ ਦੱਸਿਆ ਵੀ ਬਾਈ ਤੂੰ ਫਾਈਲ ਨਾ ਲਾਈ, ਇੱਥੇ ਕੁਛ ਨਹੀਂ ਰੱਖਿਆ। ਅਤੇ ਉਹ ਹਾਲੇ ਜਿੱਦਾਂ ਸਾਡੇ ਪਿੰਡ ਦੇ ਮੁੰਡੇ ਆਏ ਹੋਏ ਨੇ, ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਆਪ ਤਾਂ ਫਸ ਗਏ ਤੁਸੀਂ, ਪੈਸੇ ਲੱਗ ਤੇ ਇੰਨੇ, ਵੀ ਜਿਹੜੇ ਬਾਕੀ ਪਿੰਡ ਦੇ ਮੁੰਡੇ ਨੇ ਉਹਨਾਂ ਨੂੰ ਤਾਂ ਦੱਸ ਦਿਓ। ਕਹਿੰਦੇ ਜੀ ਅਸੀਂ ਆਪ ਫਸ ਗਏ ਤਾਂ ਦੂਜੇ ਵੀ ਫਸਣ। ਤਾਂ ਉਹ ਜਿਹੜੇ ਪਿੰਡੋਂ ਮੁੰਡੇ ਆਏ ਹੋਏ ਨੇ ਉਹ ਵੀ ਸੱਚ ਨਹੀਂ ਦੱਸਦੇ, ਉਹ ਕਹਿੰਦੇ ਨੇ ਪਿੰਡ 'ਚ ਗੱਪ ਮਾਰਦੇ ਨੇ ਜੀ ਅਸੀਂ ਇੰਨੇ ਕਮਾਉਣੇ ਆ। ਤਾਂ ਜੇ ਸੱਚ ਦੱਸ ਦੋਗੇ ਵੀਰੋ ਤਾਂ ਕੀ ਖਾਸ ਗੱਲ ਆ ਯਾਰ, ਇੱਥੋਂ ਦੀ ਹਕੀਕਤ ਦੱਸਿਆ ਕਰੋ ਨਾ ਵੀ ਕੀ ਹਾਲਾਤ ਚੱਲ ਰਹੇ ਨੇ। ਅਤੇ ਦੂਜੀ ਸਾਈਡ ਲੇਬਰ ਮਾਰਕੀਟ ਜਿੱਦਾਂ ਐਲ ਐਮ ਆਈ, ਹੁਣ ਐਲ ਐਮ ਆਈ ਵੀਰੋ ਮੇਰੇ ਨਾਲ ਦੇ ਮੈਂ ਕੁਛ ਮੁੰਡੇ ਰਹਿੰਦੇ ਨੇ ਕਿ ਉਹਨਾਂ ਦੇ ਹਾਲਾਤ ਦੱਸਦਾ ਕਿੱਦਾਂ ਦੇ ਨੇਗੇ, ਕਿੰਨੇ ਕੁ ਕਮਾ ਲੈਂਦੇ ਨੇ, ਅਤੇ ਮੈਂ ਤੁਹਾਨੂੰ ਅੱਖੋਂ ਬੀਤੀ ਦੱਸਦਾ ਨਾ। ਅਤੇ ਉਹ ਕਹਿੰਦੇ ਜਿੱਦੇ ਅਸੀਂ ਇੰਡੀਆ ਦੇ ਵਿੱਚੋਂ ਐਲ ਐਮ ਆਈ ਲੈਂਦੇ ਸੀ, ਸਾਨੂੰ ਸੁਪਨੇ ਬੜੇ ਦਿਖਾਏ। ਕਹਿੰਦੇ ਜੀ ਉਰੇ ਕੰਪਨੀ ਆ ਗਈ, ਉਹ ਕੰਪਨੀ ਤੁਹਾਨੂੰ ਖਾਣਾ ਪੀਣਾ ਵੀ ਫਰੀ ਦੇਊ, ਤੁਸੀਂ ਆਪ ਬਣਾਉਣਾ ਗਾ, ਰਹਿਣਾ ਸਹਿਣਾ ਵੀ ਫਰੀ ਆ ਉਹਦੀ ਹੋਊਗਾ। ਅਤੇ ਉਹ ਬਾਈ ਖੁਸ਼ ਹੋ ਗਏ, ਚਲੋ ਕਹਿੰਦੇ ਵੀ ਰਹਿਣਾ ਸਹਿਣਾ ਹੋ ਗਿਆ, ਕੰਪਨੀ ਇੰਨਾ ਕੁਛ ਦਿੰਦੀ ਆ।
ਅਤੇ ਕਹਿੰਦੇ ਤੁਹਾਡੀ ਐਲ ਐਮ I 'ਤੇ ਤੀਹ ਲੱਖ ਰੁਪਈਆ ਲੱਗੂਗਾ। ਅਤੇ ਉਹ ਕਹਿੰਦੇ ਵੀਰ ਕਹਿੰਦੇ ਕੁੱਲ ਮਿਲਾ ਕੇ, ਕਿਉਂਕਿ ਇੰਡੀਆ ਦੇ ਵਿੱਚ ਟੈਕਸ ਟੁਕਸ ਭਰਨਾ ਪੈਂਦਾ ਵੀ ਅਸੀਂ ਭਾਈ ਜੋਬ ਕਰਦੇ ਸੀਗੇ ਉੱਥੋਂ, ਕਿਸੇ ਤੋਂ ਚੈੱਕ ਲੈਣੇ ਪੈਂਦੇ ਆ ਅਤੇ ਸਟੇਟਮੈਂਟਾਂ, ਹੋਰ ਡਾਕੂਮੈਂਟ, ਖਰਚਾ ਕਰਕੇ ਟਿਕਟ ਆਪਦੀ ਖਰੀਦੀ, ਤਾਂ ਕਹਿੰਦੇ ਸ਼ੋਪਿੰਗ ਕਰਕੇ ਕੁੱਲ ਮਿਲਾ ਕੇ ਕਿਸੇ ਦਾ ਪੈਂਤੀ ਲੱਖ, ਕਿਸੇ ਦਾ ਚਾਲੀ ਲੱਖ, ਇੱਦਾਂ ਖਰਚਾ ਆ ਗਿਆ। ਤਾਂ ਉਹਨਾਂ ਨੂੰ ਸੁਪਨਾ ਦਿਖਾਇਆ ਗਿਆ, ਕਹਿੰਦੇ ਜੀ ਜਦੋਂ ਤੁਸੀਂ ਉਰੇ ਆਉਂਗੇ ਤੁਹਾਨੂੰ ਵੀਹ ਡਾਲਰ ਪ੍ਰਤੀ ਘੰਟਾ ਦੇ ਹਿਸਾਬ ਨਾਲ ਪੇ ਮਿਲੂਗੀ ਅਤੇ ਉਦੋਂ ਬਾਅਦ ਵੱਧ ਜੂਗੀ। ਅਤੇ ਐਲ ਕਹਿੰਦੇ ਜੀ ਪੀ ਆਰ ਕਰਾਉਣ ਦੀ ਸਾਡੀ ਜ਼ਿੰਮੇਵਾਰੀ ਆ। ਆਹ ਕੰਪਨੀ ਦੇ ਜੋ ਵੀ ਓਨਰ ਸੀਗੇ ਇੰਡੀਆ ਦੇ ਵਿੱਚ, ਜੋ ਗਾਹਾਂ ਬੰਦੇ ਏਜੰਟ ਨੇ ਜਾਂ ਉਹ ਵੀ ਇੱਦਾਂ ਹੀ ਕਹਿੰਦੇ ਨੇ। ਅਤੇ ਉਹ ਉੱਥੋਂ ਕੋਈ ਜ਼ਮੀਨ ਵੇਚ ਕੇ ਆ ਗਿਆ ਵੀਰ, ਕੋਈ ਪੈਸੇ ਚੱਕ ਕੇ ਆ ਗਿਆ ਕਰਜ਼ੇ 'ਚ, ਕੁਛ ਲਵੇ ਥੋੜ੍ਹੇ ਘਾਣੇ ਹੈਗੇ ਸੀ, ਕੁਛ ਕਰਜ਼ੇ 'ਤੇ ਚੱਕ ਲਏ। ਅਤੇ ਉਹ ਵੀਰ ਉਰੇ ਆ ਗਿਆ, ਉਰੇ ਆ ਗਏ। ਜਦੋਂ ਉਰੇ ਕੰਮ 'ਤੇ ਗਏ, ਕੰਮ 'ਤੇ ਗਏ ਕਹਿੰਦੇ ਜੀ ਬਾਰਾਂ ਡਾਲਰ ਪੇ ਹੈਗਾ। ਅਤੇ ਉਹ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਯਾਰ ਕਿਹਾ ਵੀਹ ਸੀਗਾ, ਹੱਡ ਤੋੜ ਮਿਹਨਤ ਆ ਗਈ, ਸਾਰਾ ਦਿਨ ਇੱਕ ਮਿੰਟ ਨਹੀਂ ਬੈਠਦੇ ਜਿੰਨਾ ਚਿਰ ਟਾਈਮ ਲੱਗਦਾ, ਅਤੇ ਉਹ ਕਹਿੰਦੇ ਬਾਰਾਂ ਡਾਲਰ ਆ। ਅਤੇ ਬਾਰਾਂ ਡਾਲਰ ਵੀਰੋ, ਅਤੇ ਬੰਦਾ ਚੱਕਰਾਂ 'ਚ ਹੋ ਗਿਆ, ਹੋਣਾ ਹੀ ਸੀ ਚੱਕਰਾਂ 'ਚ ਯਾਰ, ਕਿੱਥੇ ਵੀਹ ਡਾਲਰ, ਕਿੱਥੇ ਬਾਰਾਂ ਡਾਲਰ, ਫਿਰ ਉੱਤੋਂ ਰੂਮ ਦਾ ਰੈਂਟ ਪੰਜ ਸੌ, ਖਰਚਾ ਹਜ਼ਾਰ ਡਾਲਰ ਖਰਚਾ ਹੋ ਜਾਂਦਾ। ਅਤੇ ਬੰਦਿਆਂ ਦਾ ਕੀ ਹੈਗਾ, ਜਿਹੜੇ ਕੰਸਟਰਕਸ਼ਨ ਦਾ ਕੰਮ ਕਰਦੇ ਨੇ ਐਲ ਐਮ I ਵਗੈਰਾ ਵਾਲੇ, ਕੋਈ ਵੀ ਲਗਾ ਲਓ ਯਾਰ, ਅਤੇ ਉਹਨਾਂ ਦਾ ਦੂਰ ਕੰਮ ਹੁੰਦਾ, ਦੋ ਢਾਈ ਘੰਟੇ ਦਾ ਗੱਡੀ, ਦੋ ਘੰਟੇ ਤਾਂ ਕਈ ਵਾਰੀ ਜਾਣ 'ਤੇ ਲੱਗਦੇ ਨੇ ਗੱਡੀ 'ਤੇ, ਦੋ ਆਉਣ 'ਤੇ ਲੱਗਦੇ ਨੇ ਬਈ। ਫਿਰ ਘਰੇ ਵੀ ਬੰਦਾ ਉੱਠਦਾ, ਚਾਰ ਪੰਜ ਘੰਟੇ ਤਾਂ ਇੱਦਾਂ ਹੀ ਫੁੱਟ ਜਾਂਦੇ ਆ। ਫਿਰ ਉੱਥੇ ਕੰਮ ਕਿੰਨਾ ਕਰਦਾ, ਅੱਠ ਅੱਠ ਘੰਟੇ ਨੌ ਘੰਟੇ ਕੰਮ ਕਰਦਾ, ਅਤੇ ਬਾਰਾਂ ਦੇ ਹਿਸਾਬ ਨਾਲ ਪੇ ਮਿਲੂਗੀ ਤਾਂ ਕਿੰਨੇ ਕੁ ਬਣ ਜਾਣਗੇ ਬਾਰਾਂ? ਫਿਰ ਜੇ ਲੰਮਾ ਟਾਈਮ ਕੰਮ ਕਰੋਗੇ ਤਾਂ ਜ਼ੋਰ ਮਾਰ ਕੇ ਉਹ ਤੁਹਾਡੀ ਚੌਦਾਂ ਪੇ ਕਰ ਦੇਣਗੇ। ਤਾਂ ਚੌਦਾਂ ਦਾ ਮਾਰ ਕੇ ਕਿੰਨੇ ਕੁ ਬਣਦੇ ਨੇ? ਉਹ ਕਹਿੰਦੇ ਬਾਈ ਕਹਿੰਦੇ ਸਾਡੀ ਜ਼ੋਰ ਮਾਰ ਕੇ ਕਹਿੰਦੇ ਜਿਹਦੀ ਚੌਦਾਂ ਆ ਗਈ, ਤੇਈ ਚੌਵੀ ਸੌ ਮਹੀਨੇ ਦਾ ਬਣ ਜਾਂਦਾ। ਅਤੇ ਇੱਕ ਵੀਰ ਕਹਿੰਦਾ, ਬਾਈ ਕਹਿੰਦਾ ਕਹਿੰਦਾ ਮੈਂ ਆਇਆ ਸੀਗਾ, ਕਹਿੰਦਾ ਮੇਰੀ ਜਦੋਂ ਆਇਆ ਕਹਿੰਦਾ ਮੈਨੂੰ ਦਸ 'ਤੇ ਹੀ ਰੱਖਿਆ ਬਾਈ, ਕਹਿੰਦਾ ਕਹਿੰਦਾ ਹੁਣ ਇੱਕ ਸਾਲ ਹੋ ਗਿਆ, ਇੱਕ ਸਾਲ ਬਾਅਦ ਕਹਿੰਦਾ ਗਿਆਰਾਂ ਕਰਤੀ। ਕਹਿੰਦਾ ਹੁਣ ਕਹਿੰਦਾ ਬਾਈ ਕੁਛ ਵੀ ਨਹੀਂ ਬਣਦਾ, ਕਹਿੰਦਾ ਇੱਥੇ ਖਰਚਾ ਪੂਰਾ ਆ ਰਿਹਾ, ਪਿੱਛੇ ਕੀ ਭੇਜਾਂ ਪੈਸੇ, ਕਹਿੰਦਾ ਕਹਿੰਦਾ ਨਾ ਉੱਧਰ ਦਾ ਨਾ ਉੱਧਰ ਦਾ, ਅਤੇ ਵਾਪਿਸ ਵਾਪਿਸ ਵੀ ਨਹੀਂ ਜਾ ਸਕਦੇ ਬਾਈ, ਉਰੇ ਫਸੇ ਬੈਠੇ ਨੇ। ਉਹ ਕਹਿੰਦੇ ਪਿੰਡ ਕੀ ਮੂੰਹ ਲੈ ਕੇ ਜਾਵਾਂਗੇ। ਅਤੇ ਜਿਹੜੇ ਮੁੰਡੇ ਕੁੜੀ ਕੁੜੀਆਂ ਨੇ, ਕੁੜੀਆਂ ਦੀ ਬਈ ਹਾਲਤ ਉਰੇ, ਕੁੜੀਆਂ ਕੰਮ ਹੈ ਹੀ ਨਹੀਂ ਕੁੜੀਆਂ ਵਾਸਤੇ, ਕੁੜੀਆਂ ਵਾਸਤੇ ਬਹੁਤ ਘੱਟ ਕੰਮ ਆਗਾ, ਕਿਉਂਕਿ ਕੁੜੀਆਂ ਨਾ ਹੋਰ ਕੰਮ, ਕੁੜੀਆਂ ਆਹੀ ਕੰਮ ਕਲੀਨਿੰਗ ਕਲੂਨਿੰਗ ਦਾ ਬਈ, ਕੁਛ ਸਟੋਰਾਂ 'ਚ ਕੁੜੀਆਂ ਨੇਗੀਆਂ, ਕੁਛ ਵਿੱਚੋਂ ਪੇਂਟ ਪੂੰਟ ਕਰਦੀਆਂ ਨੇ। ਜੇ ਕਿਤੇ ਇੰਨੀ ਮਿਹਨਤ ਬਈ ਇੰਡੀਆ 'ਚ ਕੀਤੀ ਹੋਵੇ ਤਾਂ ਮੈਂ ਕਹਿਣਾ ਐਦੂ ਨਾ ਬਈ ਦੁੱਗਣਾ ਸੁੱਖ ਰੋਟੀ, ਸੌਖੀ ਰੋਟੀ ਖਾਊਗਾ। ਅਤੇ ਉਰੇ ਕਿਸੇ ਲਵੇ ਇਹ ਟਾਈਮ ਨਹੀਂ ਹੈਗਾ ਬਈ ਉਹ ਬਹਿ ਕੇ ਆਰਾਮ ਨਾਲ ਰੋਟੀ ਖਾ ਸਕੇ, ਅਤੇ ਜਾਂ ਜਿਹੜੇ ਉਰੇ ਰਹਿੰਦੇ ਨੇ ਆਪਦੇ ਜਵਾਕਾਂ ਨਾਲ ਦਸ ਮਿੰਟ ਖੇਲ ਸਕਣ, ਗੱਲਾਂ ਕਰ ਸਕਣ, ਇੱਦਾਂ ਦਾ ਕਿਸੇ ਲਵੇ ਟਾਈਮ ਨਹੀਂ, ਚਾਹੇ ਉਹ ਅਮੀਰ ਆ, ਚਾਹੇ ਉਹ ਛੋਟੇ ਲੈਵਲ 'ਤੇ ਆ ਜਾਂ ਵੱਡੇ ਲੈਵਲ 'ਤੇ ਆ।
ਤਾਂ ਮੈਨੂੰ ਖੁਦ ਦੁੱਖ ਹੈਗਾ ਕਿ ਮੈਂ ਇੱਥੇ ਆਇਆ ਪੈਸੇ ਲਾ ਕੇ, ਅਤੇ ਰੱਬ ਕਰੇ, ਮੈਂ ਸੋਚਿਆ ਮੈਂ ਤਾਂ ਅਗਲੇ ਸਾਲ ਵਾਪਿਸ ਚਲਾ ਜਾਵਾਂ ਆਪਦੀ ਫੈਮਿਲੀ ਕੋਲੇ। ਮੈਂ ਤਾਂ ਸੋਚਿਆ ਹੀ ਆ ਸੌ ਦਾ ਸੌ ਪਰਸੈਂਟ ਕਿ ਫੈਮਿਲੀ ਕੋਲੇ ਚਲਾ ਜਾਵਾਂ। ਪਰ ਵੀਰੋ, ਕਿਸੇ ਦੀ ਸੁਣੀ ਸੁਣਾਈ ਗੱਲ 'ਤੇ ਕਿਸੇ ਦੀ ਸੁਣੀ ਸੁਣਾਈ ਗੱਲ 'ਤੇ ਬਾਈਓ ਵੀਰੋ ਯਕੀਨ ਨਾ ਕਰਿਆ ਕਰੋ। ਬੰਦੇ ਬੜਾ ਝੂਠ ਬੋਲਦੇ ਨੇ, ਐਂ ਆ ਐਂ ਆ, ਪਰ ਹੈਗੀ ਗੱਲ ਕੁਛ ਵੀ ਨਹੀਂ ਬਾਈ ਜੀ, ਪੂਰਾ ਦਾ ਪੂਰਾ ਹੀ ਝੂਠ ਹੈਗਾ। ਬੰਦਾ ਕੋਈ ਨਾ ਕੋਈ ਤਾਂ ਸੱਚ ਬੋਲਦਾ ਤਾਂ ਹੁੰਦਾ। ਅਤੇ ਇੱਥੇ ਇੱਥੇ ਆ ਕੇ ਵੀਰ ਸਾਡੇ ਪਿੰਡ ਦੇ ਮੁੰਡੇ ਵੀ ਨੇ, ਕਿਸੇ ਨੂੰ ਕੋਈ ਕੰਮ ਨਹੀਂ ਮਿਲਿਆ। ਸਾਰੇ ਐਂ ਸਮਝ ਲਓ ਇੱਕ ਤਰ੍ਹਾਂ ਦੀਆਂ ਠੋਕਰਾਂ ਖਾਈ ਜਾਂਦੇ ਨੇ। ਅਤੇ ਮੈਂ ਸਾਰਿਆਂ ਨੂੰ ਜਿਹੜੇ ਮੇਰੇ ਲਵੇ ਨੇ ਮੈਂ ਮਿਲਿਆ, ਮੈਂ ਕਿਹਾ ਮੈਂ ਕਿਹਾ ਬਾਈ ਕੀ ਫਾਇਦਾ ਉਰੇ ਰਹਿ ਕੇ, ਅਤੇ ਮੈਂ ਕਿਹਾ ਯਾਰ ਆਪਣੇ ਪਿੰਡ ਰੋਟੀ ਤਾਂ ਰੱਜ ਕੇ ਮਿਲ ਜਾਂਦੀ ਹੈ। ਅਤੇ ਉਹ ਕਹਿੰਦੇ ਹੁਣ ਕਰੀਏ ਕੀ ਕਰੀਏ, ਘਰੋਂ ਵੀ ਪੈਸੇ ਲਾ ਕੇ ਆਏ ਹਾਂ ਅਤੇ ਉਰੇ ਵੀ ਫਸੇ ਬੈਠੇ ਹਾਂ। ਅਤੇ ਮੈਂ ਦੇਖਿਆ ਮੇਰੇ ਪਿੰਡੋਂ ਕਈ ਮੁੰਡੇ ਕਈ ਸਾਲ ਹੋ ਗਏ ਆਇਆਂ ਨੂੰ, ਮਿਲਣ ਵੀ ਨਹੀਂ ਜਾਇਆ ਗਿਆ। ਅਤੇ ਮੈਨੂੰ ਇੱਕ ਗੱਲ ਯਾਦ ਆ ਗਈ। ਮੈਨੂੰ ਪਿਛਲੀਆਂ ਆਹ ਚਾਰ ਕੁ ਮਹੀਨੇ ਪਹਿਲਾਂ ਥੋੜ੍ਹੀ ਗਰਮੀ ਦਾ ਮੌਸਮ ਸੀ, ਉਦੋਂ ਇੱਕ ਬਜ਼ੁਰਗ ਮਿਲਿਆ, ਬਰਨਾਲੇ ਦਾ ਸੀਗਾ, ਅਤੇ ਰਾਤ ਨੂੰ ਮਿਲਿਆ ਅਤੇ ਮੈਨੂੰ ਕਹਿੰਦਾ, ਪੁੱਤ ਕਿੱਥੋਂ? ਮੈਂ ਕਿਹਾ ਜੀ ਮੈਂ ਮਾਨਸਾ ਜ਼ਿਲ੍ਹਾ ਤੋਂ। ਕਹਿੰਦਾ ਮੈਂ ਪੁੱਤ ਬਰਨਾਲੇ ਤੋਂ। ਕਹਿੰਦਾ ਆ ਜਾ ਫਿਰ ਬੈਠੀਏ। ਅਤੇ ਮੈਂ ਕਿਹਾ ਆ ਗਿਆ ਬਾਬਾ ਜੀ, ਬਹਿੰਦੇ ਹਾਂ। ਅਤੇ ਬੈਠੇ, ਕਹਿੰਦਾ ਪੁੱਤ ਕਦੋਂ ਆਏ ਆ? ਮੈਂ ਕਿਹਾ ਜੀ ਬਾਬਾ ਜੀ ਸੱਤ ਥੋੜ੍ਹਾ ਚਿਰ ਹੀ ਹੋਇਆ ਆਏ ਨੂੰ ਮੈਨੂੰ। ਅਤੇ ਮੈਂ ਕਿਹਾ ਮੇਰਾ ਤਾਂ ਵਧੀਆ ਨਹੀਂ ਲੱਗਿਆ ਸਿਸਟਮ ਉਰੇ, ਲਾਈਫ ਨਹੀਂ ਵਧੀਆ, ਅੱਜ ਦੇ ਟਾਈਮ 'ਚ ਕੁਛ ਬਣਦਾ ਵੀ ਨਹੀਂ ਹੈਗਾ, ਪੇ ਵੀ ਨਹੀਂ ਵਧੀਆ ਹੈਗੀ। ਅਤੇ ਕਹਿੰਦਾ ਫੇਰ ਪੁੱਤ? ਅਤੇ ਮੈਂ ਕਿਹਾ ਬਾਬਾ ਜੀ ਮੈਂ ਤਾਂ ਵੀ ਸਾਲ ਕੁ ਹੋਰ ਲਾ ਕੇ ਵਾਪਿਸ ਜਾ ਵਾਪਿਸ ਜਾਣਾ ਗਾ। ਮੈਨੂੰ ਕਹਿੰਦਾ ਪੁੱਤ ਬਾਹਲੀ ਵਧੀਆ ਗੱਲ ਸੋਚੀ ਆ, ਕਹਿੰਦਾ ਤੂੰ, ਕਹਿੰਦਾ ਬਸ ਆਹ ਗੱਲ 'ਤੇ ਕਾਇਮ ਰਹੀਂ ਪੁੱਤ। ਕਹਿੰਦਾ ਕਹਿੰਦਾ ਪੁੱਤ ਇਹ ਗੱਲ ਨਾ ਬਦਲੀਂ, ਕਹਿੰਦਾ ਕਹਿੰਦਾ ਤੇਰੇ ਘਰੇ ਰੋਟੀ ਪੱਕਦੀ ਆ ਪੰਜਾਬ 'ਚ? ਮੈਂ ਕਿਹਾ ਜੀ ਬਾਬਾ ਜੀ ਬੜੀ ਸੋਹਣੀ ਪੱਕਦੀ ਆ। ਕਹਿੰਦਾ ਪੁੱਤ ਹੋਰ ਕੀ ਚਾਹੀਦਾ, ਜੇ ਦੋ ਟਾਈਮ ਦੀ ਰੋਟੀ ਪੱਕਦੀ ਆ, ਕਹਿੰਦਾ ਰੋਟੀ ਖਾਣੀ ਆ, ਕਹਿੰਦਾ ਉੱਥੇ ਸਕੂਨ ਦੀ ਜ਼ਿੰਦਗੀ ਆ, ਸਕੂਨ ਨਾਲ ਰੋਟੀ ਖਾਵੇਂਗਾ, ਤੇ ਚਾਹੀਦਾ ਕੀ ਆ ਹੋਰ ਕਹਿੰਦਾ।
ਤੇ ਕਹਿੰਦਾ ਪੁੱਤ ਉਰੇ ਦੇ ਜਵਾਕ ਨੇ ਜਿਹੜੇ, ਕਹਿੰਦਾ ਉਹਨਾਂ ਨੂੰ ਇੰਨੀ ਮੱਤ ਨਹੀਂ ਹੈਗੀ, ਕਹਿੰਦਾ ਆਪਣੇ ਜਿਹੜੇ ਪੰਜਾਬ ਵਾਲੇ ਬੱਚੇ ਨੇ, ਕਹਿੰਦਾ ਉਹ ਕਹਿੰਦਾ ਨਰਮ ਨੇ, ਉਹਨਾਂ ਨੂੰ ਸਾਰਾ ਨੌਲੇਜ ਆ, ਉਹਨਾਂ ਨੇ ਬੁਲਾਉਣਾ ਚਲਾਉਣਾ, ਵੱਡਿਆਂ ਦੀ ਇੱਜ਼ਤ ਕਰਨੀ। ਕਹਿੰਦਾ ਕਹਿੰਦਾ ਉਰੇ ਜਵਾਕ ਨੂੰ ਨਾ ਅਸੀਂ ਵਿਆਹ ਨੂੰ ਕਹਿ ਸਕਦੇ ਹਾਂ, ਜਵਾਕ ਬਾਹਰੋਂ ਕੁੜੀ ਆ ਮੁੰਡਾ ਕਿਸੇ ਮੁੰਡੇ ਨੂੰ ਲਿਆਈ, ਕਿਸੇ ਅਫਰੀਕਨ ਨੂੰ ਲਿਆਈ, ਕਹਿੰਦਾ ਅਸੀਂ ਕਿਸੇ ਨੂੰ ਨਹੀਂ ਹਟਾ ਸਕਦੇ। ਕਹਿੰਦਾ ਤੇ ਕਹਿੰਦਾ ਵੀ ਉਰੇ ਕਹਿੰਦਾ ਜਵਾਕ ਇੱਕ ਤਰ੍ਹਾਂ ਦੀ ਥੋੜ੍ਹੀ ਜਿਹੀ ਮੱਤ ਵਧੀਆ ਨਹੀਂ ਹੈਗੀ। ਕਹਿੰਦਾ ਇੰਡੀਆ ਵਾਲੇ ਜਵਾਕਾਂ ਦੇ ਕਹਿੰਦਾ ਬਹੁਤ ਇੰਡੀਆ ਦੇ ਰਹਿ ਕੇ ਕਹਿੰਦਾ ਉੱਥੇ ਜਵਾਕ ਬਹੁਤ ਵਧੀਆ ਨੇ, ਕਹਿੰਦਾ ਵੱਡਿਆਂ ਦੀ ਇੱਜ਼ਤ ਵੀ ਕਰਦੇ ਨੇਗੇ, ਝੁਕਦੇ ਵੀ ਨੇ। ਤੇ ਕਹਿੰਦਾ ਪੁੱਤ ਮੇਰੇ ਕੋਲੇ ਕਹਿੰਦਾ ਬ ਚਾਰ ਭਾਈ ਆ ਅਸੀਂ ਬਰਨਾਲੇ, ਕਹਿੰਦਾ ਬਹੱਤਰ ਕਿੱਲੇ ਆ। ਕਹਿੰਦਾ ਮੈਂ ਜਵਾਨੀ ਵੇਲੇ ਹਾਂਗਕਾਂਗ ਆ ਗਿਆ। ਕਹਿੰਦਾ ਹਾਂਗਕਾਂਗ ਮੈਂ ਕਹਿੰਦਾ ਮੈਂ ਜਵਾਨੀ 'ਚ ਵਿਆਹ ਕਰਵਾ ਲਿਆ, ਉਹ ਉਦੋਂ ਬਾਅਦ ਕਹਿੰਦਾ ਪੁੱਤ ਮੈਂ ਕਨੇਡਾ ਆ ਗਿਆ। ਕਨੇਡਾ ਆ ਕੇ ਕੰਮ ਕਰਕੇ ਘਰ-ਬਾਰ ਲੈ ਲਿਆ, ਸੈਟਲ ਹੋ ਗਿਆ। ਤੇ ਸੈਟਲ ਹੋ ਕੇ ਕਹਿੰਦਾ ਬੱਚਾ ਹੋਇਆ, ਮੇਰੀ ਮਾਂ ਕਿਹਾ ਕਰੇ ਮੈਂ ਪੋਤੇ ਨੂੰ ਖਿਡਾਉਣਾ ਗਾ, ਮੈਂ ਮੈਨੂੰ ਪੁੱਤ ਬੁਲਾ ਲਾ, ਪੋਤੇ ਨੂੰ ਖਿਡਾਉਣਾ ਮੈਨੂੰ ਬੁਲਾ ਲਾ। ਕਹਿੰਦਾ ਮੈਂ ਮਾਂ ਦਾ ਵੀਜ਼ਾ ਲਵਾਤਾ, ਮਾਂ ਮਾਂ ਮੇਰੀ ਆ ਗਈ। ਕਹਿੰਦਾ ਮਾਂ ਕਹਿੰਦਾ ਜਦੋਂ ਆਈ ਨਾ ਵੀਹ ਕੁ ਦਿਨਾਂ ਬਾਅਦ ਹੀ ਕਹਿਣ ਲੱਗ ਗਈ, ਜਦੋਂ ਉਹਦਾ ਦੇਖ ਲਿਆ ਮੈਂ ਜੀਅ ਨਾ ਲੱਗਿਆ, ਕਹਿੰਦੀ ਪੁੱਤ ਮੇਰੀਆਂ ਮੈਸਾਂ ਖਰਾਬ ਹੋ ਜਾਣਗੀਆਂ, ਸੀਰੀ ਨੇ ਕੰਮ ਨਹੀਂ ਕਰਨਾ, ਜਿਹੜੀ ਠੇਕੇ 'ਤੇ ਜ਼ਮੀਨ ਆ ਉਹਨਾਂ ਨੇ ਠੇਕਾ ਨਹੀਂ ਦੇਣਾ। ਤੇ ਕਹਿੰਦਾ ਆਨੇ ਬਹਾਨੇ ਜੇ ਲਾਉਣ ਲੱਗ ਗਈ ਮੇਰੀ ਮਾਂ। ਕਹਿੰਦਾ ਕਹਿੰਦਾ ਮੈਂ ਆਖਿਆ ਮਾਂ ਚੱਲ ਮੈਂ ਤੇਰੀ ਟਿਕਟ ਕਰਾਉਣਾ, ਵਗ ਜਾ। ਤੇ ਕਹਿੰਦਾ ਭਾਈ ਫਿਰ ਮੈਂ ਕਹਿੰਦਾ ਦੋ ਕੁ ਸਾਲਾਂ ਬਾਅਦ ਵਾਪਿਸ ਪੰਜਾਬ ਗਿਆ। ਤੇ ਕਹਿੰਦਾ ਮਾਂ ਲਵੇ ਹੁਣ ਬੈਠੇ ਫੈਮਿਲੀ 'ਚ। ਕਹਿੰਦਾ ਜਦੋਂ ਮੈਂ ਕਿਹਾ ਮਾਂ ਨੂੰ, ਕਹਿੰਦਾ ਇੱਕ ਦਿਨ, ਤੇ ਕਹਿੰਦਾ ਵੀ ਮਾਂ ਆ ਚੱਲੀਏ ਕਨੇਡਾ। ਮੈਨੂੰ ਮੇਰੀ ਮਾਂ ਕਹਿੰਦੀ ਆ, ਕਹਿੰਦੀ ਪੁੱਤ ਜਿ ਜਿੱਧਰ ਤੂੰ ਰਹਿਣਾ ਉੱਧਰ ਤਾਂ ਕਹਿੰਦੀ ਮੈਂ ਲੱਤਾਂ ਕਰਕੇ ਵੀ ਨਹੀਂ ਸੌਂਦੀ, ਪੈਰ ਕਰਕੇ। ਕਹਿੰਦੀ ਮੈਂ ਪੈਰ ਕਰਕੇ ਵੀ ਨਹੀਂ ਸੌਂਦੀ। ਕਹਿੰਦੀ ਪੁੱਤ ਮੈਨੂੰ ਮੈਂ ਇੱਥੇ ਹੀ ਜੀ ਲੈਣ ਦੇ ਜਿੰਨੇ ਸਾਲ ਮੈਂ ਜੀਣਾ, ਕਹਿੰਦੀ ਤੂੰ ਇੱਥੇ ਆ ਜਾ। ਕਹਿੰਦਾ ਉਹ ਦਿਨ ਹੋ ਗਿਆ, ਮਾਂ ਬਾਪ ਤੋਂ ਵੀ ਟੁੱਟ ਗਿਆ, ਇੱਥੇ ਫਸ ਗਿਆ, ਕਹਿੰਦਾ ਸਕੂਨ ਵੀ ਨਹੀਂ ਮਿਲਿਆ। ਤੇ ਜਿੰਨੇ ਵੀ ਇੱਥੇ ਬਜ਼ੁਰਗ ਨੇ ਉਹ ਇੱਥੇ ਆ ਤਾਂ ਗਏ ਪਰ ਫਸੇ ਬੈਠੇ ਨੇ ਵੀਰੋ, ਰੋਂਦੇ ਨੇ ਅੰਦਰ ਉਹਨਾਂ ਦਾ। ਉਹ ਕਹਿੰਦੇ ਪੰਜਾਬ 'ਚ ਜਿੰਨੀ ਸੌਖੀ ਰੋਟੀ ਆ ਉਰੇ ਨਹੀਂ ਹੈਗੀ। ਕਹਿੰਦੇ ਸਾਥੋਂ ਜਿਹੜੀ ਗਲਤੀ ਪੁੱਤਰ ਪੁੱਤਰਾ ਹੋ ਗਈ, ਤੂੰ ਨਾ ਉਹ ਗਲਤੀ ਕਰੀ, ਵਗ ਜੀ ਵਾਪਸ, ਕਹਿੰਦਾ ਆਪਦੇ ਮਾਂ ਪਿਓ ਕੋਲੇ, ਫੈਮਿਲੀ ਕੋਲੇ। ਕਹਿੰਦਾ ਬਾਅਦ 'ਚ ਪੁੱਤਰਾ, ਕਹਿੰਦਾ ਜਦੋਂ ਅੱਜ ਤੈਨੂੰ ਛੋਟਾ ਨਹੀਂ ਪਤਾ ਲੱਗਣਾ, ਕਹਿੰਦੇ ਜਦੋਂ ਤੂੰ ਵੱਡਾ ਹੋਵੇਂਗਾ ਨਾ ਪੁੱਤਰਾ ਉਦੋਂ ਪਤਾ ਲੱਗੂਗਾ ਵੀ ਫੈਮਿਲੀ ਕੀ ਚੀਜ਼ ਹੁੰਦੀ ਹੈ, ਮਾਂ ਪਿਓ ਕੀ ਚੀਜ਼ ਹੁੰਦਾ। ਕਹਿੰਦਾ ਅੱਜ ਤੂੰ ਜਵਾਨੀ ਪਹਿਰੇ 'ਚ ਉਰੇ ਬੈਠਿਆ, ਦੋ ਰੁਪਈਏ ਹੁਣ ਤਾਂ ਕਹਿੰਦਾ ਕਮਾਈ ਵੀ ਨਹੀਂ ਹੈਗੀ, ਕਮਾਈ ਵੀ ਖਤਮ ਹੋ ਗਈ। ਤੇ ਜਿਹੜੇ ਉਰੇ ਆ ਰਹੇ ਨੇ ਵੀਰੋ, ਉਹਨਾਂ ਕੋਲ ਇੰਨੇ ਕੁ ਪੈਸੇ ਵੀ ਨਹੀਂ ਹੈਗੇ ਕਿ ਉਹ ਟਿਕਟ ਕਰਾ ਕੇ ਇੰਡੀਆ ਫੈਮਿਲੀ ਨੂੰ ਮਿਲ ਸਕਣ, ਤੇ ਖਰਚਾ ਹੀ ਨਹੀਂ ਚੱਲ ਰਿਹਾ ਉਰੇ, ਲੋਕ ਕ੍ਰੈਡਿਟ ਕਾਰਡਾਂ 'ਤੇ ਚੱਲ ਰਹੇ ਨੇ ਬਾਈ ਜੀ। ਤੇ ਹੁਣ ਜਿਹੜੀ ਆਉਣ ਵਾਲਾ ਸਮਾਂ, ਪੀ ਆਰ ਤਾਂ ਤੁਸੀਂ ਭੁੱਲ ਹੀ ਜਾਓ ਕਿ ਪੀ ਆਰ ਨਾਂ ਦੀ ਚੀਜ਼ ਮਿਲ ਜੂਗੀ।
ਨਾ ਇੱਥੇ ਪੀ ਆਰ ਮਿਲਣੀ ਆ ਬਾਈ ਜੀ, ਨਾ ਕੁਛ ਹੋਰ। ਤਾਂ ਇਹਦੂ ਚੰਗਾ ਬਾਈ ਜੀ ਫਿਰ ਆਪਣਾ ਪੰਜਾਬ ਸਭ ਤੋਂ ਬੈਸਟ ਆ, ਰੋਟੀ ਰੱਜ ਕੇ ਖਾਂਦੇ ਨੇ। ਮੈਂ ਕਹਿੰਦਾ ਵਧੀਆ ਰਹੇ ਜਿਨ੍ਹਾਂ ਦੇ ਵੀਜ਼ੇ ਨਹੀਂ ਲੱਗੇ ਜਾਂ ਆਏ ਨਹੀਂ। ਤੇ ਇੱਥੇ ਬਾਈ ਘਰੇ ਫੋਨ ਕਰਨਗੇ, ਹੱਸ ਕੇ ਗੱਲਾਂ ਕਰਨਗੇ, ਯਾਰ ਦੋਸਤ ਨੂੰ ਫੋਨ ਕਰਤਾ ਬਈ ਲੈਂਬਰਗਿਨੀ ਲੈ ਲਈ ਇੱਥੇ, ਤੇ ਦਿਖਾਉਣਗੇ ਜੀ ਮੈਂ ਆਹ ਲੈ ਲਈ, ਮੈਂ ਆਹ ਗੱਡੀ ਲੈ ਲਈ। ਬਾਈ ਕਿਸ਼ਤਾਂ 'ਤੇ ਮਿਲ ਜਾਂਦੀ ਹੈ, ਸਾਰੀ ਉਮਰ ਕਿਸ਼ਤਾਂ ਭਰੀ ਜਾਂਦੇ ਨੇ। ਇੱਥੇ ਜੈਗੁਆਰ ਲੈ ਲਈ, ਬੀ ਐਮ ਡਬਲਿਊ ਲੈ ਲਈ, ਰੋਟੀ ਨਸੀਬ ਨਹੀਂ ਬਈ। ਇਹ ਤਾਂ ਧੰਨ ਜਿਗਰਾ ਗੁਰੂ ਨਾਨਕ ਸਾਹਿਬ ਜੀ ਦਾ ਗੁਰਦੁਆਰਾ, ਜਿਨ੍ਹਾਂ ਨੇ ਗੱਡੀਆਂ ਲੈ ਰੱਖੀਆਂ ਨੇ ਬਈ, ਸਾਰੇ ਗੁਰਦੁਆਰੇ ਰੋਟੀ ਖਾ ਕੇ ਆਉਂਦੇ ਨੇ। ਇੱਥੇ ਨੱਬੇ ਪਰਸੈਂਟ ਆਬਾਦੀ ਹੈ ਜਿਹੜੀ, ਉਹ ਗੁਰਦੁਆਰੇ ਹੀ ਰੋਟੀ ਖਾ ਕੇ ਆਉਂਦੀ ਆ, ਤੇ ਬਹੁਤ ਘੱਟ ਲੋਕ ਨੇ ਜਿਹੜੇ ਘਰੇ ਬਾਈ ਬਣਾਉਂਦੇ ਨੇ, ਕਿਉਂਕਿ ਇੰਨਾ ਬਜਟ ਹੀ ਨਹੀਂ ਪੈ ਰਿਹਾ। ਮੁੰਡਿਆਂ ਨੇ ਫੋਨ ਲੈ ਲਏ, ਗੱਡੀਆਂ ਲੈ ਲਈਆਂ, ਤਾਂ ਕਰਕੇ ਬਈ ਬੁਰਾ ਹਾਲ ਆ ਉਰੇ। ਹੁਣ ਸ਼ਾਇਦ ਤੁਹਾਨੂੰ ਇੱਦਾਂ ਲੱਗਦਾ ਹੋਊਗਾ ਕਿ ਬਾਈ ਪਤਾ ਨਹੀਂ ਝੂਠ ਬੋਲ ਰਿਹਾ ਹੈਗਾ, ਬਾਈ ਨੂੰ ਪਤਾ ਨਹੀਂ ਜਾਂ ਬਾਈ ਨੂੰ ਕੰਮ ਨਹੀਂ ਮਿਲਿਆ। ਬਾਈ ਆਪਣਾ ਕੰਮ ਬਹੁਤ ਵਧੀਆ, ਪੈਸੇ ਵੀ ਕਮਾਉਣੇ ਆ, ਇਹੋ ਜਿਹੀ ਗੱਲ ਨਹੀਂ ਕਿ ਨਹੀਂ ਕਮਾਉਂਦੇ। ਦਿੱਕਤ ਇਹ ਆ ਬਈ ਸਕੂਨ ਨਹੀਂ ਹੈਗਾ ਜ਼ਿੰਦਗੀ 'ਚ। ਤੇ ਮੈਂ ਆਪਦੀ ਫੈਮਿਲੀ ਨੂੰ ਬੁਲਾ ਨਹੀਂ ਸਕਦਾ ਸੀ ਉਰੇ ਬਈ, ਬੁਲਾ ਸਕਦਾ ਸੀ ਵੀ ਆਪ ਤਾਂ ਉਰੇ ਕੁੱਤਿਆਂ ਵਾਂਗੂ ਕੰਮ ਕਰਦੇ ਆ ਬਈ, ਫੈਮਿਲੀ ਤਾਂ ਨਾ ਕਰੇ ਨਾ ਭਰਾ, ਫੈਮਿਲੀ ਤਾਂ ਬਚ ਜੂਗੀ। ਜੇ ਫੈਮਿਲੀ ਵੀ ਫਸਾਤੀ ਤਾਂ ਬਈ ਫਿਰ ਰਹਿ ਕੀ ਗਿਆ ਪਿੱਛੇ? ਫਿਰ ਤਾਂ ਇਹਦਾ ਮਤਲਬ ਫਸ ਗਏ ਆਪ ਹੀ। ਤਾਂ ਬਾਈ ਜੀ ਬੇਨਤੀ ਆ, ਕੁੜੀਆਂ ਨੂੰ ਨਾ ਭੇਜਿਓ, ਉਹਨਾਂ ਨੂੰ ਚੰਡੀਗੜ੍ਹ ਪੜ੍ਹਾ ਲਓ, ਭੈਣਾਂ ਕੁੜੀਆਂ ਨੂੰ ਸ਼ਿਮਲੇ ਪੜ੍ਹਾ ਲਓ, ਕੋਈ ਵਧੀਆ ਕੋਰਸ ਕਰਾਓ, ਕੋਈ ਉੱਥੇ ਛੇਕੜੀ ਵਾਰ ਦੁਕਾਨ ਖੁਲਵਾ ਦਿਓ ਉਹਨਾਂ ਨੂੰ ਕੰਮ ਸਿਖਾ ਕੇ। ਰਾਜ ਤਾਂ ਕਰਦੀਆਂ ਨੇ ਆਪਣੀਆਂ ਕੁੜੀਆਂ। ਜੇ ਵਿਆਹ ਕਰ ਦੋਗੇ ਤਾਂ ਵੀ ਘਰੇ ਰਾਣੀ ਬਣ ਕੇ ਰਹਿੰਦੀ ਆ ਉਹ। ਯਾਰ ਐਪਲ ਫੋਨ, ਜੇ ਐਪਲ ਫੋਨ ਇੱਕ ਗੱਡੀ ਲੈ ਲਈ ਤਾਂ ਉਹ ਖਾਣ ਨੂੰ ਦੇਊਗੀ? ਇੱਥੇ ਉਹ ਐਪਲ ਫੋਨ ਤੇ ਗੱਡੀ ਸਾਰੀ ਉਮਰ ਬਈ ਰਗੜੀ ਜਾਂਦੀ ਆ, ਅੱਡੀਆਂ ਘਸਾਈ ਜਾਂਦਾ ਉਹਦੀਆਂ ਕਿਸ਼ਤਾਂ ਭਰ ਭਰ ਕੇ। ਕੀ ਕਰਨਾ ਐਪਲ ਫੋਨ ਦਾ ਜਦੋਂ ਜ਼ਿੰਦਗੀ ਇਹ ਸੌਖੀ ਨਹੀਂ ਹੈਗੀ? ਤਾਂ ਠੀਕ ਆ ਵੀਰੋ, ਤੁਹਾਨੂੰ ਵੀਡੀਓ ਵਧੀਆ ਲੱਗੀ ਜਾਂ ਨਾ ਵਧੀਆ ਲੱਗੀ, ਕਮੈਂਟ ਜ਼ਰੂਰ ਕਰ ਦਿਆ ਕਰੋ ਕਿ ਕਿੱਦਾਂ ਦੀ ਲੱਗੀ। ਤਾਂ ਥੋੜ੍ਹੇ ਟਾਈਮ ਕੱਢ ਕੇ ਵੀਰੋ, ਇੱਥੋਂ ਦੇ ਹਾਲਾਤ ਕੀ ਨੇ, ਕੀ ਬਣ ਰਿਹਾ ਹੈਗਾ, ਤੇ ਤੁਹਾਨੂੰ ਜ਼ਰੂਰ ਦੱਸਿਆ ਕਰਾਂਗੇ।